ਜੋ ਮਤਦਾਨ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਤਾ, ਉਹ ਸ਼ਾਇਦ ਹੀ ਪੰਜਾਬ ਦੀ ਕਿਸੇ ਸਿਆਸੀ ਪਾਰਟੀ ਦੇ ਹਿੱਸੇ ਆਇਆ ਹੋਵੇ। ਜਦੋਂ ਸਰਕਾਰ ਬਣੀ ਤਾਂ ਲੋਕਾਂ ਨੂੰ ਬਹੁਤ ਸਾਰੀਆਂ ਆਸਾਂ, ਉਮੀਦਾਂ ਤੇ ਸੱਧਰਾਂ ਸਨ ਸਰਕਾਰ ਦੇ ਉੱਤੇ ਕਿ ਇਸ ਪਾਰਟੀ ਦਾ ਨਾਮ ਵੀ ਆਮ ਆਦਮੀ ਪਾਰਟੀ ਹੈ ਤੇ ਇਹਦੀ ਸੁਣਵਾਈ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੋਏਗੀ। ਲੇਕਿਨ ਇੱਕ ਪੰਜਾਬੀ ਦੀ ਕਹਾਵਤ ਹੈ ਕਿ ਪੁੱਟਿਆ ਪਹਾੜ ਨਿਗਲਿਆ ਚੂਹਾ। ਪੰਜਾਬੀਆਂ ਦੇ ਸੁਪਨੇ ਉਦੋਂ ਮੁਰਝਾ ਗਏ ਜਦੋਂ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਜਿਹੜੀ ਹੈ ਉਹ ਬਹੁਤ ਕੋਈ ਅੱਛੀ ਦਿਸ਼ਾ ਵੱਲ ਨਹੀਂ ਗਈ। ਸ਼ੁਰੂ ਸ਼ੁਰੂ ਵਿੱਚ ਵਿਜੀਲੈਂਸ ਨੇ ਕੁਝ ਬੰਦਿਆਂ ਨੂੰ ਗ੍ਰਿਫਤਾਰ ਕੀਤਾ, ਕੁਝ ਹੋਰ ਛੋਟੀਆਂ ਮੋਟੀਆਂ ਕਾਰਗੁਜ਼ਾਰੀਆਂ ਹੋਈਆਂ, ਪਰ ਜਿਸ ਨੂੰ ਪੰਜਾਬ ਦੀ ਬਿਹਤਰੀ ਤੇ ਪੰਜਾਬ ਦਾ ਵਿਕਾਸ ਤੇ ਪੰਜਾਬ ਦੀ ਸੰਗੇ ਬੁਨਿਆਦ ਗਿਣਿਆ ਜਾਂਦਾ ਹੈ, ਉਸ ਪਾਸੇ ਵੱਲ ਇੱਕ ਪੂਣੀ ਵੀ ਕੱਤਣ ਦੀ ਕੋਸ਼ਿਸ਼ ਨਹੀਂ ਕੀਤੀ। ਅੱਜ ਸਿਵਾਏ ਇੱਕ ਗੱਲ ਤੋਂ ਕਿ ਪੰਜਾਬ ਦੇ ਕੁਝ ਆਮ ਸ਼੍ਰੇਣੀ ਨੂੰ, ਆਮ ਲੋਕਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ, ਲੇਕਿਨ ਉਹਦੇ ਬਨਿਸਬਤ ਪੰਜਾਬ ਦੀ ਧਰਤੀ ਤੇ ਭਗਵੰਤ ਮਾਨ ਦੀ ਸਰਕਾਰ ਇੱਕ ਇੱਟ ਵੀ ਲਗਾ ਕੇ ਦੱਸਣ 'ਚ ਕਾ ਸਾਰਥਕ ਸਾਬਤ ਨਹੀਂ ਹੋਈ। ਨੰਬਰ ਦੋ ਤੇ ਕਿਹਾ ਜਾਂਦਾ ਕਿ ਸਰਕਾਰ ਨੇ ਕੋਈ ਟੈਕਸ ਨਹੀਂ ਘਟਾਇਆ, ਕੋਈ ਹੋਰ ਗੱਲ ਨਹੀਂ ਕੀਤੀ, ਲੇਕਿਨ ਆਪਣੀ ਪਬਲਿਸਿਟੀ ਵਾਸਤੇ ਤੇ ਆਪਣੀ ਪਾਰਟੀ ਦੀ ਦੇਸ਼ ਪੰਜਾਬ ਤੋਂ ਬਾਹਰ ਗੁਜਰਾਤ, ਗੋਆ, ਦਿੱਲੀ ਤੱਕ ਪਬਲਿਸਿਟੀ ਦੇ ਵਾਸਤੇ ਲੱਖਾਂ ਕਰੋੜਾਂ ਰੁਪਏ ਦੇ ਫੰਡ ਜਿਹੜੇ ਨੇ ਇਸਤੇਮਾਲ ਕੀਤੇ ਗਏ ਨੇ, ਜਿਹਦਾ ਜਦੋਂ ਕਿਸੇ ਕਾਰਕੁਨ ਨੇ ਪੁੱਛਿਆ ਤਾਂ ਉਹਦਾ ਕੋਈ ਪੰਜਾਬ ਸਰਕਾਰ ਸਿੱਧੇ ਪੁੱਠੇ ਤਰੀਕੇ ਨਾਲ ਉਹਦਾ ਜਵਾਬ ਵੀ ਨਹੀਂ ਦੇ ਸਕੀ। ਪੰਜਾਬ ਦੇ ਲੋਕ ਹੁਣ ਬਹੁਤ ਬੇਹਾਲ ਹੋ ਚੁੱਕੇ ਨੇ ਕਿ ਉਹਨਾਂ ਨੇ ਆਪਣੇ ਨਜ਼ਰਾਂ ਦੇ ਵਿੱਚ ਅਕਾਲੀ ਦਲ ਨੂੰ ਗਿਰਾ ਦਿੱਤਾ। ਸ਼ਾਇਦ ਹੋ ਸਕਦਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਤੇ ਸਾਬਕਾ ਡਿਪਟੀ ਸੀਐਮ ਨੇ, ਸ਼ਾਇਦ ਉਹਨਾਂ ਦਾ ਜ਼ਿੰਦਗੀ ਦੇ ਵਿੱਚ ਇਹ ਇਲੈਕਸ਼ਨ ਆਖਰੀ ਇਲੈਕਸ਼ਨ ਹੋਵੇ। ਉਹਨਾਂ ਦੀ ਧਰਮ ਪਤਨੀ ਬੀਬਾ ਹਰਸਿਮਰਤ ਵੀ ਇਲੈਕਸ਼ਨ ਲੜਨ ਤੋਂ ਕੰਨੀ ਕਤਰਾ ਰਹੀ ਹੈ, ਕਿਉਂਕਿ ਉਹਨੂੰ ਦਿਖਾਈ ਦੇ ਰਿਹਾ ਕਿ ਮੇਰੇ ਚਾਰੇ ਖਾਨੇ ਚਿੱਤ ਹੋਣ ਦੀ ਸੰਭਾਵਨਾ ਬਹੁਤ ਜ਼ਿਆਦਾ। ਹੁਣ ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਅਸੀਂ ਵੋਟ ਪਾਈਏ ਤਾਂ ਕਿਸ ਨੂੰ ਪਾਈਏ, ਜਦੋਂ ਕਿ ਇਹ ਸਿਆਸੀ ਪਾਰਟੀਆਂ ਆਪਦੇ ਸਿਆਸੀ ਤੀਰ ਅੰਦਾਜ਼ੀ ਵਿੱਚ ਬੁਰੀ ਤਰ੍ਹਾਂ ਫੇਲ ਹੋ ਚੁੱਕੀਆਂ ਨੇ ਤੇ ਪੰਜਾਬ ਦੇ ਵਿੱਚ ਆਪ ਮੁਹਾਂਦਰੇ ਹੀ ਕਿਤੇ ਲੱਖਾ ਸਿਧਾਣਾ ਖੜ੍ਹ ਗਿਆ ਬਠਿੰਡੇ ਦੀ ਪਾਰਲੀਮੈਂਟ ਚੋਂ, ਕਿਤੇ ਸਿਮਰਨਜੀਤ ਸਿੰਘ ਮਾਨ ਨੂੰ ਲੋਕੀ ਚਾਹੁੰਦੇ ਨੇ, ਕਿਤੇ ਜਲੰਧਰ ਵਿੱਚ ਸਤਪਾਲ ਵਿਰਦੀ ਵਰਗੇ ਇਹ ਬੰਦੇ ਮੈਦਾਨ 'ਚ ਆ ਗਏ ਨੇ, ਕਿਤੇ ਅੰਮ੍ਰਿਤਸਰ ਤੋਂ ਜਾਂ ਤਰਨ ਤਾਰਨ ਤੋਂ ਜਾਂ ਮਾਝੇ 'ਚੋਂ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੀ ਇਸ ਬੰਨੇ ਇਹ ਸੋਚ ਰਿਹਾ ਹੈ। ਤਾਂ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਸਿਆਸੀ ਪਾਰਟੀਆਂ ਦੇ ਮੱਦੇ ਨਜ਼ਰ ਸ਼ਾਇਦ ਹੋ ਸਕਦਾ ਅਬ ਕੀ ਬਾਰ ਵਿਅਕਤੀਆਂ ਨੂੰ ਤਰਜੀਹ ਦੇਣ, ਪਰ ਜੋ ਪੰਜਾਬ ਦੇ ਲੋਕਾਂ ਦਾ ਦੇ ਨਾਲ ਹੋਇਆ, ਪੰਜਾਬ ਦੇ ਲੋਕਾਂ ਨੇ ਕਿਸਾਨੀ ਦੀ ਅਗਵਾਈ ਦਿੱਲੀ ਵਿੱਚ ਕੀਤੀ। ਹਜ਼ਾਰਾਂ ਕਿਸਾਨ ਪੰਜਾਬ ਦੇ, ਲੱਖਾਂ ਕਿਸਾਨ ਦੇਸ਼ਾਂ ਵਿਦੇਸ਼ਾਂ 'ਚ ਆ ਕੇ ਕਿਸਾਨ ਦਿੱਲੀ ਵਿੱਚ ਮੋਰਚਾ ਲਾਇਆ। ਉਸ ਮੋਰਚੇ ਵਿੱਚ ਹਰਿਆਣੇ ਨੇ ਸ਼ਮੂਲੀਅਤ ਕੀਤੀ, ਰਾਜਸਥਾਨ ਨੇ ਕੀਤੀ ਅਤੇ ਖਾਸ ਤੌਰ 'ਤੇ ਯੂਪੀ ਅਤੇ ਬਿਹਾਰ ਨੇ ਕੀਤੀ, ਤਾਂ ਮੱਧ ਪ੍ਰਦੇਸ਼ ਅਤੇ ਗੁਜਰਾਤ ਨੇ ਵੀ ਉਸ ਮੋਰਚੇ ਵਿੱਚ ਸ਼ਮੂਲੀਅਤ ਕੀਤੀ। ਸਾਢੇ ਸੱਤ ਸੌ ਦੇ ਕਰੀਬ ਪੰਜਾਬ ਦਾ ਜਿਹੜਾ ਸੀ ਕਿਸਾਨ ਉੱਥੇ ਦਿੱਲੀ ਦੇ ਬਾਰਡਰ ਦੇ ਉੱਤੇ ਸ਼ਹੀਦ ਹੋ ਗਿਆ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਉਹਨਾਂ ਦੀਆਂ ਮੰਗਾਂ ਨੂੰ ਸਵੀਕਾਰ ਕੀਤਾ ਅਤੇ ਕਿਸਾਨਾਂ ਤੋਂ ਅਤੇ ਦੇਸ਼ ਦੇ ਲੋਕਾਂ ਤੋਂ ਮਾਫੀ ਵੀ ਮੰਗੀ, ਲੇਕਿਨ ਉਹ ਮਾਫੀ ਮੰਗਣ ਤੋਂ ਬਾਅਦ 'ਚੋਂ ਮੰਗਾਂ ਨੂੰ ਸਵੀਕਾਰ ਨਹੀਂ ਕੀਤਾ। ਹੁਣ ਜਦੋਂ ਬੀਜੇਪੀ ਵਾਲੇ ਪਿੰਡਾਂ 'ਚ ਜਾਂਦੇ ਨੇ, ਚਾਹੇ ਹੰਸਰਾਜ ਹੰਸ ਹੋਵੇ, ਚਾਹੇ ਮਹਾਰਾਣੀ ਪਰਨੀਤ ਕੌਰ ਹੋਵੇ, ਚਾਹੇ ਬਿੱਟੂ ਹੋਵੇ ਲੁਧਿਆਣੇ ਤੋਂ, ਚਾਹੇ ਜਲੰਧਰ ਤੋਂ ਰਿੰਕੂ ਹੋਵੇ, ਤਾਂ ਲੋਕ ਇਹ ਗੱਲ ਕਹਿੰਦੇ ਨੇ ਕਿ ਤੁਸੀਂ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਅਸੀਂ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਅਤੇ ਮੈਂ ਇਹ ਸਮਝਦਾ ਕਿ ਹਿੰਦੁਸਤਾਨ ਦੇ ਉਨੱਤੀ ਸਟੇਟ ਨੇ, ਉਨੱਤੀ ਸਿਰਫ ਛੇ ਸਟੇਟ ਛੱਡ ਕੇ ਤੇਈ ਸਟੇਟਾਂ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਹਾਲਤ ਜਿਹੜੀ ਹੈ ਬਹੁਤ ਪਤਲੀ ਹੈ। ਬੇਸ਼ੱਕ ਸਰਕਾਰੀ ਜੁਗਾੜ ਦੇ ਨਾਲ ਅਤੇ ਆਪਦੇ ਮਸ਼ੀਨਾਂ ਦੇ ਹਿਸਾਬ ਕਿਤਾਬ ਦੇ ਨਾਲ ਮੋਦੀ ਲੋਕਾਂ ਨੂੰ ਪ੍ਰਭਾ ਪ੍ਰਭਾਵਸ਼ਾਲੀ ਦਿਖਾਈ ਦੇ ਰਿਹਾ, ਪਰ ਮੈਨੂੰ ਉਮੀਦ ਲੱਗਦਾ ਕਿ ਨਾ ਹੀ ਆਰ ਐਸ ਐਸ ਮੋਦੀ ਨੂੰ ਚਾਹੁੰਦੀ ਹੈ ਅਤੇ ਨਾ ਹੀ ਹਜ਼ਾਰਾਂ ਲੋਕ ਬੀਜੇਪੀ ਦੇ ਵਿੱਚ ਬੈਠੇ ਨੇ ਜਿਹੜੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀ ਲੀਡਰਸ਼ਿਪ ਨੂੰ ਪ੍ਰਵਾਨ ਕਰਨ ਦੇ ਲਈ ਤਿਆਰ ਨਹੀਂ।
ਪਰ ਸੰਧੂ ਜੀ, ਅਬ ਕੀ ਬਾਰ ਉਹਨਾਂ ਨੇ ਇੱਕ ਨਾਰਾ ਦਿੱਤਾ ਹੈ ਕਿ ਅਬ ਕੀ ਬਾਰ ਚਾਰ ਸੌ ਦੇ ਵੀ ਪਾਰ, ਕੀ ਕਹਿਣਾ ਚਾਹੋਗੇ?
ਇਹ ਤਾਂ ਵਕਤ ਦੱਸੇਗਾ, ਅਬ ਕੀ ਬਾਰ ਚਾਰ ਸੌ ਪਾਰ ਜਾਂ ਅਬ ਕੀ ਬਾਰ ਜਾਏਂਗੇ ਹਾਰ, ਇਹ ਤਾਂ ਕੁਛ ਨਹੀਂ ਕਿਹਾ ਜਾ ਸਕਦਾ। ਠੀਕ ਹੈ ਜੀ, ਇਸ ਕਰਕੇ ਕਈ ਵਾਰੀ ਬੰਦੇ ਦੀਆਂ ਮਨ ਦੀਆਂ ਮਨ ਵਿੱਚ ਰਹਿ ਜਾਂਦੀਆਂ ਨੇ, ਲੇਕਿਨ ਜਿੰਨਾ ਇੰਤਸ਼ਾਰ ਬੀਜੇਪੀ ਦੇ ਵਿੱਚ ਹੈ, ਸਾਡੇ ਵੀਰ ਵਿਜੇ ਕੁਮਾਰ ਸਾਂਪਲਾ ਦੀ ਟਿਕਟ ਨਹੀਂ ਦਿੱਤੀ, ਹੋਰ ਕਈ ਕੀ ਬੀਜੇਪੀ ਦੇ ਬੰਦੇ ਨੇ ਜਿਹੜੇ ਅੱਛੇ ਅੱਛੇ ਬੰਦੇ ਬੈਠੇ ਨੇ, ਅੰਮ੍ਰਿਤਸਰ ਚੋਂ ਤਰੁਣ ਚੁੱਘ ਜੀ ਬੈਠੇ ਨੇ, ਗੁਰਦਾਸਪੁਰ ਦੇ ਵਿੱਚੋਂ ਉਹ ਕਵਿਤਾ ਖੰਨਾ ਜੀ ਬੈਠੇ ਨੇ, ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲੀਆਂ। ਅਤੇ ਮੈਨੂੰ ਉਮੀਦ ਹੈ ਕਿ ਬੀਜੇਪੀ ਤਾਂ ਆਪਣੇ ਭਾਰ ਨਾਲ ਹੀ ਡਿੱਗ ਜਾਏਗੀ ਅਤੇ ਅਕਾਲੀ ਦਲ ਦਾ ਬੋ ਕਾਂਟਾ ਪਹਿਲਾਂ ਹੀ ਹੋਇਆ ਹੈ।
ਆਮ ਆਦਮੀ ਪਾਰਟੀ ਸਰਕਾਰ ਤੇ ਕੀ ਟਿੱਪਣੀ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ? ਉਹ ਕਹਿ ਰਹੇ ਕਿ ਅਸੀਂ ਤੇਰਾਂ ਦੀ ਤੇਰਾਂ ਲੋਕ ਸਭਾ ਸੀਟਾਂ ਜਿਹੜੀ ਪੰਜਾਬ ਦੀਆਂ ਜਿੱਤਣ ਜਾ ਰਹੇ ਹਾਂ।
ਨਹੀਂ, ਆਮ ਆਦਮੀ ਪਾਰਟੀ ਦੀ ਹਾਲਤ ਤਾਂ ਸਭ ਤੋਂ ਤਰਸਯੋਗ ਹੈ। ਵਿਚਾਰਿਆਂ ਦਾ ਪ੍ਰਧਾਨ ਦਿੱਲੀ ਇਮਾਨਦਾਰ ਪ੍ਰਧਾਨ ਸੀਗਾ, ਉਹ ਦਿੱਲੀ ਦੀ ਜੇਲ੍ਹ 'ਚ ਅੰਦਰ ਬੈਠਾ ਇਲੈਕਸ਼ਨ ਲੜਾ ਰਿਹਾ ਅਤੇ ਉਹਦੇ ਇੱਕ ਡਿਪਟੀ ਸੀ ਐਮ ਵੀ ਜੇਲ੍ਹ ਦੇ ਵਿੱਚ ਨੇ, ਅਤੇ ਮੈਂ ਤਾਂ ਐਂ ਸਮਝਦਾ ਇੱਕ ਮੰਤਰੀ ਵੀ ਜੇਲ੍ਹ ਦੇ ਵਿੱਚ ਹੈ। ਹੁਣ ਤਾਂ ਇਉਂ ਲੱਗਦਾ ਕਿ ਕੈਬਨਿਟ ਦੀ ਮੀਟਿੰਗ ਹੀ ਜੇਲ੍ਹ ਵਿੱਚ ਦਿੱਲੀ 'ਚ ਕਰ ਸਕਦਾ ਉਹ ਮੁੱਖ ਮੰਤਰੀ। ਅਤੇ ਇਕੱਲੇ ਭਗਵੰਤ ਮਾਨ ਗੁਜਰਾਤ ਵਿੱਚ ਗਏ ਸੀ ਅਤੇ ਹੰਝੂ ਵਹਾ ਕੇ ਕਹਿੰਦੇ ਕਿ ਮੇਰੇ ਹੰਝੂਆਂ ਨੂੰ ਆਮ ਨਾ ਸਮਝਣਾ, ਸੂਰਮੇ ਮੈਦਾਨ 'ਚ ਲੜਦੇ ਹੁੰਦੇ ਆ, ਰੋ ਕੇ ਨਹੀਂ ਦਿਖਾਉਂਦੇ।
ਲੋਕਤੰਤਰ ਦੇ ਇਸ ਪਾਵਨ ਪਰਬ ਤੇ ਜਿਹੜੀ ਇੱਕ ਇਲੈਕਸ਼ਨ ਹੋ ਰਿਹਾ ਹੈ, ਕੀ ਅਪੀਲ ਹੈ ਪੰਜਾਬ ਦੇ ਲੋਕਾਂ ਨੂੰ, ਪੂਰੇ ਹਿੰਦੁਸਤਾਨ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਸ ਤਰ੍ਹਾਂ ਦੀ ਅਪੀਲ ਕਰਨਾ ਚਾਹੋਗੇ ਤੁਸੀਂ?
ਹਿੰਦੁਸਤਾਨ ਦੇ ਲੋਕਾਂ ਨੂੰ ਸਹੀ ਫੈਸਲਾ ਲੈਣਾ ਚਾਹੀਦਾ ਤੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਆਰਾਮ ਦੀ ਜ਼ਰੂਰਤ ਹੈ ਤੇ ਬੀਜੇਪੀ ਦੇਸ਼ ਦੇ ਲੋਕਾਂ ਦੀ ਸਹੀ ਅਗਵਾਈ ਨਹੀਂ ਕਰ ਸਕੀ, ਕਿਉਂਕਿ ਹਿੰਦੁਸਤਾਨ ਵਿੱਚ ਇੰਨੀ ਜ਼ਿਆਦਾ ਮਹਿੰਗਾਈ ਪਹਿਲਾਂ ਕਿਸੇ ਦੇ ਰਾਜ ਵਿੱਚ ਨਹੀਂ ਹੋਈ। ਹਿੰਦੁਸਤਾਨ ਦੇ ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਅਫਰਾ ਤਫਰੀ ਪਹਿਲਾਂ ਕਦੀ ਲੋਕਾਂ ਨਾਲ ਹੋਈ। ਹਿੰਦੁਸਤਾਨ 'ਚ ਫਿਰਕਾਵਾਦੀ ਵੀ ਇੰਨੀ ਜ਼ਿਆਦਾ ਪਹਿਲਾਂ ਕਦੀ ਨਹੀਂ ਹੋਈ। ਤਾਂ ਮੈਂ ਸਮਝਦਾ ਕਿ ਬੀਜੇਪੀ ਵੋਟਾਂ ਦੀ ਹੱਕਦਾਰ ਨਹੀਂ। ਤੇ ਔਰ ਸ਼੍ਰੀਮਤੀ ਪ੍ਰਿਯੰਕਾ ਗਾਂਧੀ ਹੋਵੇ, ਰਾਹੁਲ ਗਾਂਧੀ ਹੋਵੇ ਜਾਂ ਦੂਜੀ ਮਮਤਾ ਬੈਨਰਜੀ ਹੋਵੇ, ਤੇਜਸਵੀ ਯਾਦਵ ਹੋਵੇ, ਔਰ ਮੁਲਾਇਮ ਸਿੰਘ ਦਾ ਬੇਟਾ ਅਖਿਲੇਸ਼ ਯਾਦਵ ਹੋਵੇ, ਜਾਂ ਹਿੰਦੁਸਤਾਨ ਦੇ ਜਿਹੜੇ ਅਦਰ ਦੈਨ ਨੈਸ਼ਨ ਫਰੰਟ ਦੇ ਜਿਹੜੇ ਸੈਕੂਲਰ ਤੇ ਕੌਮੀ ਲੀਡਰ ਨੇ, ਉਹਨਾਂ ਦੇ ਵੱਲ ਦੇਸ਼ ਦੇ ਲੋਕਾਂ ਨੂੰ ਧਿਆਨ ਦੇ ਕੇ ਇੱਕ ਨਵਾਂ ਰਾਜ ਪੈਦਾ ਕਰਨ ਦੀ ਅਤਿਅੰਤ ਜ਼ਰੂਰਤ ਹੈ।
ਬਹੁਤ।